ਪਿਆਰੇ ਬੱਚਿਓ, ਅੱਜ ਆਪਾਂ ਗੱਲ ਕਰਾਂਗੇ ਚੌਥੀ ਜਮਾਤ, ਵਿਸ਼ਾ ਪੰਜਾਬੀ, ਪਾਠ ਨੰਬਰ 16, ਆਓ ਤੇ ਜਾਓ। ਇਸ ਪਾਠ ਨੂੰ ਪੜ੍ਹਾਂਗੇ ਅਤੇ ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਵਾਂਗੇ। ਹੁਣ ਬੱਚਿਓ, ਆਪਾਂ ਇਸ ਪਾਠ ਨੂੰ ਪੜ੍ਹਨਾ ਸ਼ੁਰੂ ਕਰਦੇ ਹਾਂ। ਰਹਿੰਦੇ ਸਨ ਇੱਕ ਪਿੰਡ ਵਿੱਚ ਦੋ ਭਾਈ ਭਾਈ, ਜਾਇਦਾਦ ਜਿਨ੍ਹਾਂ ਦੇ ਬਾਪ ਨੇ ਸੀ ਬਹੁਤ ਬਣਾਈ। ਇੱਕ ਦਿਨ ਭਾਣਾ ਵਰਤਿਆ, ਉਹ ਦਿਨ ਵੀ ਆਇਆ, ਸਭ ਕੁਝ ਇੱਥੇ ਛੱਡ ਕੇ ਉਹ ਸੁਰਗ ਸਿਧਾਇਆ। ਕੁਝ ਦਿਨ ਲੰਘੇ ਸੋਗ ਦੇ ਮੁਕਾਣਾਂ ਆਈਆਂ, ਵੰਡ ਲਈ ਜਾਇਦਾਦ ਫਿਰ ਆਪਸ ਵਿੱਚ ਭਾਈਆਂ। ਪੈਲੀ ਡੰਗਰ ਵੰਡ ਲਏ ਸਭ ਪੈਸਾ ਧੇਲੀ, ਅੱਧੀ ਅੱਧੀ ਵੰਡ ਲਈ ਫਿਰ ਦੋਹਾਂ ਹਵੇਲੀ। ਵੱਡੇ ਭਾਈ ਸੋਚਿਆ ਹੈ ਧਨ ਬਥੇਰਾ, ਕਰਾਂ ਕੰਮ ਮੈਂ ਕਿਸ ਲਈ ਕੀ ਥੁੜਿਆ ਮੇਰਾ। ਕੰਮ ਲਈ ਉਸ ਰੱਖ ਲਏ ਕੁਝ ਨੌਕਰ ਚਾਕਰ, ਆਪ ਰਹਿਣ ਉਹ ਲੱਗ ਪਿਆ ਸ਼ਾਹਾਂ ਦੇ ਬਾਕਰ। ਛੋਟਾ ਭਾਈ ਬਹੁਤ ਸੀ ਕਾਮਾ ਤੇ ਸਿਆਣਾ, ਮਿੱਠਾ ਸਭ ਨੂੰ ਬੋਲਦਾ ਸਭ ਦੇ ਮਨ ਭਾਣਾ। ਨੌਕਰ ਉਸ ਵੀ ਰੱਖ ਲਏ ਦੋ ਤਕੜੇ ਬੰਦੇ, ਉਸ ਦੇ ਵਾਂਗ ਹੀ ਮਿਹਨਤੀ ਜਾਣਨ ਕੰਮ ਧੰਦੇ। ਦੋਵੇਂ ਕਾਮੇ ਮਿਹਨਤੀ ਤੇ ਤੀਜਾ ਭਾਈ, ਜਾਨ ਤੋੜ ਕੇ ਤਿਹਾਂ ਨੇ ਕਰੀ ਬਹੁਤ ਕਮਾਈ। ਉੱਧਰ ਵੱਡੇ ਭਾਈ ਦਾ ਹੋ ਗਿਆ ਸਫਾਇਆ, ਖੇਤੋਂ ਕੁਝ ਨਾ ਆਇਆ ਘਰ ਖਾ ਮੁਕਾਇਆ। ਇੱਕ ਦਿਨ ਤਿੰਨੇ ਜਣੇ ਸਨ ਪਏ ਗੁੱਡਦੇ ਮੱਕੀ, ਬਾਬਾ ਸੰਤੂ ਆ ਗਿਆ ਹੱਥ ਸੋਟੀ ਚੱਕੀ। ਉੱਤੋਂ ਹੁੰਮਸ ਫ਼ਸਲ ਵੀ ਸੀ ਗੋਡਿਓਂ ਵੱਡੀ, ਤਿੰਨਾਂ ਜਣਿਆਂ ਫੇਰ ਵੀ ਗੋਡੀ ਨਾ ਛੱਡੀ। ਬਾਬਾ ਸੰਤੂ ਬੋਲਿਆ ਗੱਲ ਦੱਸ ਇੱਕ ਸ਼ੇਰਾ, ਦਿੱਤਾ ਤੈਨੂੰ ਰੱਬ ਨੇ ਸੁੱਖ ਨਾਲ ਬਥੇਰਾ। ਇੱਕ ਗੱਲ ਦੀ ਅੱਜ ਤੱਕ ਮੈਨੂੰ ਸਮਝ ਨਾ ਆਈ, ਭੁੱਖਾ ਕਾਹਤੋਂ ਮਰ ਰਿਹੈ ਅੱਜ ਤੇਰਾ ਭਾਈ। ਛੋਟੇ ਆਖਿਆ ਬਾਬਾ ਜੀ ਤੁਸੀਂ ਆਪ ਸਿਆਣੇ, ਘਰੇ ਬੈਠਿਆਂ ਰੱਬ ਨੇ ਕਦ ਘੱਲੇ ਦਾਣੇ। ਬੱਸ ਇੱਕੋ ਹੀ ਗੱਲ ਹੈ ਹੋਰ ਫ਼ਰਕ ਨਾ ਦੂਜਾ, ਉਸ ਲਈ ਕੰਮ ਹਰਾਮ ਹੈ ਮੇਰੇ ਲਈ ਪੂਜਾ। ਉਹ ਕਾਮਿਆਂ ਨੂੰ ਆਖਦੈ ਬਈ ਕੰਮ ਤੇ ਜਾਓ, ਮੈਂ ਕਾਮਿਆਂ ਨੂੰ ਆਖਦਾਂ ਬਈ ਕੰਮ ਤੇ ਆਓ। ਕਦੇ ਨਾ ਆਇਆ ਖੇਤ ਵਿੱਚ ਉਹ ਮਾਰਨ ਗੇੜੇ, ਮੈਂ ਪਰ ਖੇਤੋਂ ਗਿਆ ਨਹੀਂ ਬਿਨਾਂ ਕੰਮ ਨਿਬੇੜੇ।
ਦੋਹਾਂ ਭਰਾਵਾਂ ਨੇ ਅੱਡ ਹੋ ਕੇ ਕੀ ਕੁਝ ਵੰਡਿਆ? ਉੱਤਰ: ਦੋਹਾਂ ਭਰਾਵਾਂ ਨੇ ਅੱਡ ਹੋਣ ਸਮੇਂ ਆਪਸ ਵਿੱਚ ਪਿਓ ਦੀ ਜਾਇਦਾਦ ਵੰਡ ਲਈ, ਜਿਸ ਵਿੱਚ ਜ਼ਮੀਨ, ਪਸ਼ੂ ਧਨ ਤੇ ਹਵੇਲੀ ਸ਼ਾਮਲ ਸਨ। ਜਾਇਦਾਦ ਵੰਡਣ ਪਿੱਛੋਂ ਵੱਡੇ ਭਰਾ ਨੇ ਕੀ ਸੋਚਿਆ? ਜਾਇਦਾਦ ਵੰਡਣ ਪਿੱਛੋਂ ਵੱਡੇ ਭਰਾ ਨੇ ਸੋਚਿਆ ਕਿ ਉਸ ਕੋਲ ਬਥੇਰਾ ਧਨ ਹੈ ਤੇ ਕੰਮ ਕਰਨ ਦੀ ਲੋੜ ਨਹੀਂ। ਇਸ ਲਈ ਉਸ ਨੇ ਕੰਮ ਕਰਨ ਲਈ ਨੌਕਰ ਰੱਖ ਲਏ। ਪ੍ਰਸ਼ਨ ਨੰਬਰ ਈੜੀ ਹੈਗਾ ਸਾਡੇ ਕੋਲ, ਛੋਟਾ ਭਰਾ ਕਿਹੋ ਜਿਹਾ ਸੀ? ਬੱਚਿਓ, ਛੋਟਾ ਭਰਾ ਕਿਹੋ ਜਿਹਾ ਸੀ? ਛੋਟਾ ਭਰਾ ਬੜਾ ਸਿਆਣਾ ਤੇ ਮਿਹਨਤੀ ਕਾਮਾ ਸੀ। ਉਹ ਹਰ ਇੱਕ ਨਾਲ ਇੰਨਾ ਮਿੱਠਾ ਬੋਲਦਾ ਸੀ ਕਿ ਸਾਰਿਆਂ ਦੇ ਦਿਲ ਨੂੰ ਚੰਗਾ ਲੱਗਦਾ ਸੀ। ਬਾਬੇ ਸੰਤੂ ਨੇ ਛੋਟੇ ਭਰਾ ਤੋਂ ਕੀ ਪੁੱਛਿਆ? ਬਾਬੇ ਸੰਤੂ ਨੇ ਛੋਟੇ ਭਰਾ ਤੋਂ ਪੁੱਛਿਆ ਸੀ ਕਿ ਉਸ ਨੂੰ ਇਹ ਸਮਝ ਨਹੀਂ ਆਈ ਕਿ ਰੱਬ ਨੇ ਉਸ ਨੂੰ ਤਾਂ ਬਥੇਰਾ ਦਿੱਤਾ ਹੈ, ਪਰ ਉਸ ਦਾ ਵੱਡਾ ਭਰਾ ਕਿਉਂ ਭੁੱਖਾ ਮਰ ਰਿਹਾ ਹੈ। ਇੱਥੇ ਬੱਚਿਓ ਇੱਕ ਇੱਕ ਮਰ ਲਿਖਿਆ ਜਾਏਗਾ, ਠੀਕ ਹੈ, ਇੱਕ ਵਾਰੀ ਗਲਤੀ ਨਾਲ ਲਿਖਿਆ ਗਿਆ। ਪਰ ਉਸ ਦਾ ਵੱਡਾ ਭਰਾ ਕਿਉਂ ਭੁੱਖਾ ਮਰ ਰਿਹਾ ਹੈ? ਅੱਗੇ ਦੇਖਦੇ ਹਾਂ ਬੱਚਿਓ, ਸਾਡੇ ਕੋਲ ਹਾਹਾ ਪ੍ਰਸ਼ਨ ਹੈਗੇ ਹੈ। ਛੋਟੇ ਭਰਾ ਨੇ ਬਾਬੇ ਸੰਤੂ ਨੂੰ ਕੀ ਉੱਤਰ ਦਿੱਤਾ? ਤਾਂ ਛੋਟੇ ਭਰਾ ਨੇ ਬੱਚਿਓ ਬਾਬੇ ਸੰਤੂ ਨੂੰ ਕੀ ਉੱਤਰ ਦਿੱਤਾ ਸੀ? ਛੋਟੇ ਭਰਾ ਨੇ ਬਾਬੇ ਸੰਤੂ, ਇੱਥੇ ਸੰਤੂ ਲਿਖਿਆ ਜਾਏਗਾ, ਠੀਕ ਹੈ, ਬਾਬਾ ਇੱਥੇ ਲਿਖਣਾ ਆਪਾਂ ਬਾਬਾ ਸੰਤੂ, ਠੀਕ ਹੈ, ਇਹ ਵਾਲਾ ਲਿਖਣਾ ਹੈ। ਛੋਟੇ ਭਰਾ ਨੇ ਬਾਬੇ ਸੰਤੂ ਨੂੰ ਕਿਹਾ ਕਿ ਉਹ ਜਾਣਦਾ ਹੈ ਕਿ ਰੱਬ ਕਿਸੇ ਵਿਹਲੇ ਬੈਠੇ ਦੀ ਮਦਦ ਨਹੀਂ ਕਰਦਾ। ਉਸਨੇ ਦੱਸਿਆ ਕਿ ਉਸਦਾ ਵੱਡਾ ਭਰਾ ਕੰਮ ਨੂੰ ਹਰਾਮ ਸਮਝਦਾ ਸੀ, ਜਿਸ ਕਰਕੇ ਉਹ ਕੰਮ ਨੌਕਰਾਂ ਦੇ ਹਵਾਲੇ ਕਰਕੇ ਆਪ ਵਿਹਲਾ ਬੈਠਾ ਰਹਿੰਦਾ ਹੈ। ਪਰ ਉਹ, ਮਤਲਬ ਛੋਟਾ ਭਰਾ, ਕੰਮ ਨੂੰ ਭਗਤੀ ਸਮਝਦਾ ਹੈ ਤੇ ਕਾਮਿਆਂ ਨੂੰ ਆਪ ਨਾਲ ਲੈ ਕੇ ਖੇਤਾਂ ਵਿੱਚ ਆਉਂਦਾ ਹੈ ਤੇ ਜਦ ਤੱਕ ਕੰਮ ਮੁੱਕ ਨਾ ਜਾਵੇ, ਉਹ ਘਰ ਵਾਪਸ ਨਹੀਂ ਮੁੜਦਾ। ਪੜ੍ਹੋ, ਸਮਝੋ ਅਤੇ ਲਿਖੋ। ਬਥੇਰਾ, ਬਥੇਰਾ ਦਾ ਅਰਥ ਹੁੰਦਾ ਬਹੁਤ। ਕਾਹਤੋਂ, ਕਿਉਂ। ਘੱਲੇ, ਭੇਜੇ। ਫਰਕ, ਭਿੰਨਤਾ। ਅੱਗੇ ਹੈਗਾ ਬੱਚੋ ਲਿੰਗ ਬਦਲੋ। ਦਾਦਾ, ਦਾਦੀ, ਭਾਈ, ਭੈਣ, ਨੌਕਰ, ਨੌਕਰਾਣੀ, ਸ਼ੇਰ, ਸ਼ੇਰਨੀ, ਭੈਣ, ਭਰਾ।
ਅੱਗੇ ਹੈਗਾ ਬੱਚਿਓ ਵਿਰੋਧੀ ਸ਼ਬਦ। ਆਪਾਂ ਨੇ ਵਿਰੋਧੀ ਸ਼ਬਦ ਲਿਖਣੇ ਨੇ। ਪਹਿਲਾ ਸ਼ਬਦ ਆਪਣੇ ਕੋਲ ਹੈਗਾ ਦਿੱਤਾ ਹੋਇਆ ਸੋਗ। ਸੋਗ ਦਾ ਕੀ ਲਿਖਾਂਗੇ ਆਪਾਂ? ਖੁਸ਼ੀ, ਮਿਠਾਸ, ਕੁੜੱਤਣ, ਤਕੜੇ, ਮਾੜੇ, ਮਿਹਨਤੀ, ਕੰਮਚੋਰ, ਛੋਟਾ, ਵੱਡਾ, ਸੁੱਖ, ਦੁੱਖ, ਭੁੱਖਾ, ਰੱਜਿਆ। ਪੜ੍ਹੋ ਅਤੇ ਸਮਝੋ। ਅੱਗੇ ਹੈਗਾ ਬੱਚਿਓ ਭਾਣਾ ਵਰਤਣਾ, ਕੋਈ ਦੁਖਦਾਈ ਘਟਨਾ ਵਾਪਰਨਾ, ਸੁਰਗ ਸਿਧਾਉਣਾ, ਮਰ ਜਾਣਾ, ਸਫਾਇਆ ਹੋਣਾ, ਖਤਮ ਹੋਣਾ, ਜਾਨ ਤੋੜਨਾ, ਬਹੁਤ ਸਖਤ ਮਿਹਨਤ ਕਰਨਾ। ਹੇਠ ਲਿਖੀਆਂ ਸਤਰਾਂ ਦੇ ਅਰਥ ਆਪਣੇ ਅਧਿਆਪਕ ਤੋਂ ਸਮਝੋ ਅਤੇ ਲਿਖੋ। ਬੱਚਿਓ, ਸਤਰਾਂ ਕੀ ਨੇ ਆਪਣੇ ਕੋਲ? ਸਤਰਾਂ ਹੈਗੀਆਂ ਨੇ, ਉਹ ਕਾਮਿਆਂ ਨੂੰ ਆਖਦਾ ਬਈ ਕੰਮ ਤੇ ਜਾਓ, ਕੰਮ ਤੋਂ ਜਾਓ। ਠੀਕ ਹੈ। ਅੱਗੇ ਆਪਾਂ ਦੇਖਦੇ ਹਾਂ, ਇਹਨਾਂ ਸਤਰਾਂ ਦਾ ਅਰਥ ਹੈ ਕਿ ਵੱਡਾ ਭਰਾ ਕਾਮਿਆਂ ਨੂੰ ਖੇਤਾਂ ਵਿੱਚ ਕੰਮ ਕਰਨ ਲਈ ਜਾਣ ਲਈ ਕਹਿੰਦਾ ਹੈ। ਇਸ ਦੇ ਉਲਟ ਛੋਟਾ ਭਰਾ ਕਾਮਿਆਂ ਨੂੰ ਕਹਿੰਦਾ ਹੈ ਕਿ ਚਲੋ ਕੰਮ ਉੱਤੇ ਚੱਲੀਏ। ਇਸ ਤਰ੍ਹਾਂ ਉਹ ਖੇਤਾਂ ਵਿੱਚ ਆਪ ਉਹਨਾਂ ਤੋਂ ਕੰਮ ਲੈਂਦਾ ਸੀ। ਬੱਚਿਓ, ਇਹ ਪਾਠ ਹੈ ਜਿਹੜਾ ਪੂਰਾ ਹੋ ਗਿਆ। ਠੀਕ ਹੈ। ਇੱਥੇ ਆਪਾਂ ਨੂੰ ਦੱਸਿਆ ਗਿਆ, ਕਵਿਤਾ ਨੂੰ ਜ਼ੁਬਾਨੀ ਯਾਦ ਕਰਕੇ ਸਕੂਲ ਦੀ ਬਾਲ ਸਭਾ ਵਿੱਚ ਸੁਣਾਓ। ਬੱਚਿਓ, ਤੁਸੀਂ ਕਵਿਤਾ ਯਾਦ ਕਰਨੀ ਹੈ ਤੇ ਸਕੂਲ ਦੀ ਬਾਲ ਸਭਾ ਦੇ ਵਿੱਚ ਸੁਣਾਉਣੀ ਹੈ। ਤੇ ਇੱਥੇ ਸਾਨੂੰ ਇਹ ਦ੍ਰਿਸ਼ ਦਿਖਾਇਆ ਗਿਆ ਹੈ ਕਿ ਜਲ ਹੀ ਜੀਵਨ ਹੈ। ਪਹਿਲਾ ਦ੍ਰਿਸ਼ ਹੈ, ਇਸ ਦੇ ਵਿੱਚ ਸਾਨੂੰ ਟੂਟੀ ਚੱਲਦੀ ਹੋਈ ਦਿਖਾਈ ਗਈ ਹੈ ਤੇ ਇਸ ਦੇ ਵਿੱਚ ਸਾਨੂੰ ਇਹ ਕਿਹਾ ਗਿਆ ਹੈ ਕਿ ਆਪਾਂ ਨੂੰ ਕਿਹਾ ਗਿਆ ਕਿ ਪਾਣੀ ਹੀ ਜੀਵਨ ਹੈ। ਠੀਕ ਹੈ। ਪਾਣੀ ਜੀਵਨ ਮਤਲਬ ਅਸੀਂ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੇ। ਤੇ ਦੂਜੇ ਦੇ ਵਿੱਚ ਸਾਨੂੰ ਦਿਖਾਇਆ ਗਿਆ ਕਿ ਜੇ ਇੱਥੇ ਬਰਸਾਤ ਪੈ ਰਹੀ ਹੈ, ਮਤਲਬ ਮੀਂਹ ਪੈ ਰਿਹਾ ਹੈ। ਠੀਕ ਹੈ। ਜਿਹੜਾ ਮੀਂਹ ਦਾ ਪਾਣੀ ਹੈ, ਉਸ ਨੂੰ ਛਤਰੀ ਦੇ ਵਿੱਚ ਇਕੱਠਾ ਕੀਤਾ ਜਾ ਰਿਹਾ ਹੈ। ਮਤਲਬ ਆਪਾਂ ਨੂੰ ਘਰੇ ਜਿਹੜਾ ਮੀਂਹ ਦਾ ਪਾਣੀ ਇਕੱਠਾ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ ਛਤਰੀ ਦੇ ਉੱਤੇ ਟੂਟੀ ਲੱਗੀ ਹੋਈ ਹੈ, ਉਸ ਪਾਣੀ ਨੂੰ ਵਰਤਿਆ ਜਾ ਰਿਹਾ ਹੈ। ਠੀਕ ਹੈ। ਪਾਣੀ ਨੂੰ ਵਰਤ ਕੇ ਇੱਕ ਉਹਦੇ ਵਿੱਚ ਕੱਢਿਆ ਜਾ ਰਿਹਾ ਅਤੇ ਇਸ ਨੂੰ ਬਾਅਦ ਵਿੱਚ ਵਰਤਿਆ ਜਾਏਗਾ। ਠੀਕ ਹੈ। ਇਸ ਤਰ੍ਹਾਂ ਆਪਾਂ ਨੂੰ ਪਾਣੀ, ਮੀਂਹ ਦੇ ਪਾਣੀ ਦੀ ਵੀ ਵਰਤੋਂ ਕਰਨੀ ਸਿੱਖਣੀ ਚਾਹੀਦੀ ਹੈ। ਤਾਂ ਬੱਚਿਓ, ਇਹ ਪਾਠ ਹੈ ਜਿਹੜਾ ਪੂਰਾ ਹੋ ਗਿਆ। ਅਗਲੇ ਪਾਠ ਦੇ ਪ੍ਰਸ਼ਨ ਉੱਤਰ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।